ਅੰਕਲ ਦਾ ਸਕੂਟਰ ਬੰਦ ਹੋ ਗਿਆ, ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਦਾ ਸਕੂਟਰ ਬੰਦ ਹੋ ਗਿਆ, ਵਿਚਾਰੇ ਪਾਣੀ ਦੇ ਵਿੱਚ ਲੈ ਕੇ ਆਏ ਰੋੜ੍ਹ ਕੇ। ਫੇਲ ਆ ਜੀ ਪ੍ਰੋਜੈਕਟ ਸਾਰਾ ਇਹ। ਇੱਥੇ ਮੇਰੇ ਹਿਸਾਬ ਦੇ ਨਾਲ ਫਲਾਈਓਵਰ ਬਣਨਾ ਚਾਹੀਦਾ ਸੀਗਾ। ਇਹ ਹੈ ਜੀ ਆਪਣਾ ਬਠਿੰਡਾ ਵਾਲਾ ਰਿੰਗ ਰੋਡ, ਜਿਹੜਾ ਕੈਂਟ ਰੋਡ ਦੇ ਨਾਲ ਨਾਲ, ਜਿਹੜਾ ਇੱਧਰੋਂ ਕੈਂਟ ਤੋਂ ਸ਼ੁਰੂ ਹੋ ਕੇ ITI ਚੌਂਕ ਦੇ ਨਾਲ ਮਿਲਾਉਂਦਾ ਹੈਗਾ। ਤੇ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਹੈਗਾ। ਪਾਣੀ ਦੇ ਦੇਖੋ ਕਿਵੇਂ ਠਾਠਾਂ ਮਾਰਦਾ ਹੋਇਆ। ਹਜੇ ਬਣੇ ਨੂੰ ਸਿਰਫ ਚੱਲੇ ਨੂੰ ਮੇਰੇ ਖਿਆਲ 'ਚ 15-20 ਦਿਨ ਹੀ ਹੋਏ ਹੈਗੇ ਤੇ ਇਹ ਹਾਲ ਆ, ਵਨ ਸਾਈਡ ਹਜੇ ਚਲਾਈ ਨਹੀਂ ਗੀ। ਤੇ ਬਾਰਿਸ਼ ਵੀ ਕੋਈ ਜ਼ਿਆਦਾ ਬਾਰਿਸ਼ ਨਹੀਂ ਆਈ ਆਪਣੇ ਬਠਿੰਡੇ ਦੇ ਵਿੱਚ। ਆਹ ਪਰਸੋਂ ਵਾਲੀ ਜਿਹੜੀ ਬਾਰਿਸ਼ ਸੀਗੀ, 2-4 ਦਿਨ ਪਹਿਲਾਂ ਵਾਲੀ। ਉਹ ਲੋ, ਹੋ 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 ਹੋ, ਗੱਡੀ ਦੀ ਨੰਬਰ ਪਲੇਟ ਨਹੀਂ ਦਿਖ ਰਹੀ ਜੀ, ਦੇਖੋ। ਓ ਹੋ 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 ਹੋ, ਦੇਖੋ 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 ਦੇਖੋ, ਬਾਈਕ ਵਾਲਾ ਵਿਚਾਰਾ, ਓ ਹੋ ਹੋ, ਬੁਰਾ ਹਾਲ ਆਈ ਇਹਦਾ, ਖਤਮ ਆਈ ਕਹਾਣੀ। ਲਓ ਜੀ, ਇਹ ਬਠਿੰਡਾ ਕੈਂਟ ਦੇ ਨਾਲ ਰਿੰਗ ਰੋਡ ਆ ਜਿਹੜਾ ਆਪਣਾ ਨਵਾਂ ਬਣਿਆ ਹੋਇਆ, ਤੇ ਤੁਸੀਂ ਦੇਖ ਸਕਦੇ ਹੋ ਦਰਿਆ ਬਣ ਚੁੱਕਿਆ ਹੈਗਾ। ਹਜੇ ਹਲਕੀ ਜਿਹੀ ਬਾਰਿਸ਼ ਹੋਈ ਆ 2 ਦਿਨ ਪਹਿਲਾਂ, ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈਗੀ। ਤੇ ਤੁਸੀਂ ਦੇਖੋ ਹਾਲ ਦੇਖੋ ਕੀ ਆ, ਹਜੇ ਵਨ ਵੇ ਚਲਾਇਆ ਇਹਨਾਂ ਨੇ, ਵਨ ਵੇ ਦਾ ਹੀ ਇਹ ਹਾਲ ਆ। ਤੇ ਦੂਜਾ ਪਾਸਾ ਵੀ ਤੁਹਾਨੂੰ ਦਿਖਾ ਦਿੰਦੇ, ਥੋੜ੍ਹਾ ਜਿਹਾ ਭਰਿਆ ਹੋਇਆ ਹੈਗਾ ਤੇ ਗੱਡੀਆਂ ਲੋਕ ਬੈਕ ਕਰ ਰਹੇ ਹੈਗੇ। ਇਹ ਤੁਹਾਨੂੰ ਮੈਂ ਦਿਖਾਉਣਾ, ਬਾਹਰ ਨਿਕਲ ਕੇ ਦਿਖਾਉਣਾ। ਉਹ ਦੇਖੋ, ਉਹ ਦੇਖੋ ਗੱਡੀ ਆ ਰਹੀ ਹੈ ਸਾਹਮਣੇ, ਉਹ ਦੇਖੋ ਸਾਹਮਣੇ ਗੱਡੀ ਆ ਰਹੀ ਹੈਗੀ। ਤੇ ਬਹੁਤ ਹੀ ਬੁਰਾ ਹਾਲ ਹੈਗਾ। ਤੇ ਇੱਥੇ ਮੇਰੇ ਹਿਸਾਬ ਨਾਲ ਫਲਾਈਓਵਰ ਬਣਨਾ ਚਾਹੀਦਾ ਸੀ। ਪ੍ਰਸ਼ਾਸਨ ਨੂੰ ਸਿੱਖ ਕੇ ਵੀ ਮੈਨੂੰ ਲੱਗਦਾ ਕੁਛ ਸਿੱਖਣਾ ਚਾਹੀਦਾ ਸੀ, ਕਿਵੇਂ ਕਿ ਆਪਣਾ ਮਾਨਸਾ ਵਾਲਾ ਅੰਡਰ ਬ੍ਰਿਜ ਹੈਗਾ, ਜਦੋਂ ਉਹਦੇ 'ਚ ਪਾਣੀ ਇੰਨਾ ਖੜ੍ਹ ਜਾਂਦਾ ਤਾਂ ਸੁਭਾਵਿਕ ਗੱਲ ਆ ਵੀ ਪਾਣੀ ਇੱਥੇ ਵੀ ਖੜੂਗਾ ਹੀ ਖੜੂਗਾ। ਤੇ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਹੈਗਾ। ਆਪਾਂ ਗੱਡੀ ਕਰਨ ਲੱਗਿਆ ਵਾਪਸ ਬੈਕ। ਇਹ ਦੇਖੋ ਜੀ, ਤੁਸੀਂ ਇਹ ਦੇਖੋ ਗੱਡੀ ਦੇ ਸਾਰੇ ਟਾਇਰ, ਛੋਟਾ ਹਾਥੀ ਜਾ ਰਿਹਾ ਹੈਗਾ। ਪਾਣੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੱਦ ਤੋਂ ਵੱਧ ਪਾਣੀ ਹੈ, ਨਜਾਇਜ਼ ਹੀ ਪਾਣੀ ਹੈ। ਤੁਹਾਨੂੰ ਥੋੜ੍ਹਾ ਜਿਹਾ ਮੈਂ ਨੇੜੇ ਕਰਕੇ ਵੀ ਮੈਂ ਦਿਖਾ ਦਿੰਦਾ ਗਾ।
ਲਓ ਜੀ, ਪੰਜਾਬ ਦਾ ਦਰਿਆ, ਬਠਿੰਡੇ ਦਾ ਦਰਿਆ, Ring road, Cantt road side, ring road.